ਦੋਸਤੋ ਕੁਦਰਤ ਬਹੁਤ ਬਿਆਨਤ ਆ ਤੁਹਾਡੇ ਕਰਮਾਂ ਦਾ ਫਲ ਲਗਭਗ ਤੁਹਾਨੂੰ ਇਸੇ ਹੀ ਜ਼ਿੰਦਗੀ ਵਿੱਚ ਇੱਥੇ ਹੀ ਮਿਲ ਜਾਂਦਾ ਵਾ ਜਿਸ ਢੰਗ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਹੋਈਆਂ 2015 ਚ ਬਾਈਬਲ ਕਲਾਂ ਦੇ ਵਿੱਚ ਦੋ ਸਿੱਖ ਨੌਜਵਾਨ ਕਤਲ ਕੀਤੇ ਗਏ ਉਸ ਵਕਤ ਦੀ ਅਕਾਲੀ ਦਲ ਦੀ ਸਰਕਾਰ ਨੇ ਇਹਨੂੰ ਅਣਗੌਲੀਆਂ ਕੀਤਾ ਔਰ ਸਮਾਂ ਪੈਣ ਤੇ ਹੌਲੀ-ਹੌਲੀ ਉਹਦਾ ਜਿਹੜਾ ਇਨਸਾਫ ਸੀਗਾ ਉਹ ਕੁਦਰਤ ਨੇ ਖੁਦ ਕੀਤਾ ਪਿਛਲੇ ਦਿਨਾਂ ਚ ਜੋ ਅਕਾਲ ਤਖਤ ਸਾਹਿਬ ਜੱਥੇਦਾਰ ਸਾਹਿਬ ਨੇ ਜੋ ਰਵੇਤੀ ਆਕਾਲੀ ਦਲ ਸੁਖਬੀਰ ਸਿੰਘ ਬਾਦਲ ਸਮੇਤ ਸਾਰੀ ਲੀਡਰਸ਼ਿਪ ਨੂੰ ਸਦਕੇ ਜੋ ਸਜ਼ਾ ਸੁਣਾਈ ਔਰ ਜੋ ਅੱਜ ਸਵੇਰੇ ਹਮਲਾ ਹੋਇਆ ਸੁਖਬੀਰ ਸਿੰਘ ਬਾਦਲ ਤੇ ਇਹ ਮੈਂ ਸਮਝਦਾ ਕਿ ਇਹ ਕੁਦਰਤ ਦੇ ਕਾਰਨਾਮੇ ਨੇ ਕਿਉਂਕਿ ਜਿਨ੍ਹਾਂ ਲੋਕਾਂ ਨੇ ਬੇਈਮਾਨੀ ਕੀਤੀ ਇਸ ਮੱਦੇ ਮੁੱਦੇ ਦੇ ਉੱਤੇ ਉਹਨਾਂ ਦੇ ਨਾਲ ਕੁਦਰਤ ਇਨਸਾਫ ਕਰ ਰਹੀ ਹੈ ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਸ ਮੁੱਦੇ ਤੇ ਬਹੁਤ ਵੱਡਾ ਵਾਅਦਾ ਕਰਕੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਵੋਲਿਊਮਨਸ ਰਿਪੋਰਟ ਵਿਧਾਨ ਸਭਾ ਚ ਪੇਸ਼ ਕਰਵਾ ਕੇ ਤਾਂ ਪੁਖਤਾ ਇਨਸਾਫ ਨਹੀਂ ਕੀਤਾ ਅੱਜ ਉਹਨਾਂ ਦਾ ਵੀ ਹਿੱਸਾ ਤੁਹਾਡੇ ਸਾਹਮਣੇ ਤਕਰੀਬਨ ਤੁਸੀਂ ਦੇਖ ਰਹੇ ਹੋ ਤੇ ਆ ਜਿਹੜੀ ਮੌਜੂਦਾ ਸਰਕਾਰ ਆ ਭਗਵੰਤ ਮਾਨ ਦੀ ਇਹ ਬਿਲਕੁਲ ਉਹਨਾਂ ਰਵੇਤੀ ਮਗਰਲੀਆਂ ਸਰਕਾਰਾਂ ਦੇ ਰਾਹ ਤੇ ਚੱਲੀ ਹੋਈ ਆ ਜੋ ਇਹਨਾਂ ਨੇ ਵਾਅਦੇ ਕੀਤੇ ਸੀਗੇ ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਇੱਕ ਵਾਰ ਜਰਾ ਸੁਣੋ ਕਿ ਇਹਨਾਂ ਦਾ ਆਪਣਾ ਐਮਐਲਏ ਕੁਮਰ ਵਿਜੇ ਪ੍ਰਤਾਪ ਸਿੰਘ ਉਹ ਕੀ ਕਹਿ ਰਿਹਾ ਜਰਾ ਸੁਣੋ ਕਿ ਜਦਸਤ ਮੇਰੀ ਜੁਆਇਨਿੰਗ ਹੋਈ ਸੀ ਭਗਵੰਤ ਮਾਨ ਸਾਹਿਬ ਨੇ ਤੇਜriwal ਸਾਹਿਬ ਨੇ ਕਿ ਹਸੀ ਕੇ ਹਸੀ ਬਰਗਾੜੀ ਦੇ ਕੇਸ ਦੇ ਵਿੱਚ ਇਨਸਾਫ ਦੇਵਾਂਗੇ ਸਬੂਤ ਦੇ ਤੌਰ ਤੇ ਉਹਨਾਂ ਨੇ ਇਹ ਕਿਹਾ دیکھو جس افسر نے کیتی ہے وہ افسر ہوں نال ہے نے کلمی ہونے انصاف دے گا اس کر کے کرو کہ اسی انصاف دے بھگوت مان صاحب نے اے جون دو ہزار اور سارے لوگ نے اس چیز سے کر لیا لیکن بگوت مان صاحب جدو تو مکھ منتری بنے سولہ مارچ دو ہزار بائی یہاں نے ایک بار بھی اچت نہیں سمجھا کہ میرے نام گل کر دے جات میں گیا

ਐਸਆਈਟੀ ਬਣੀ ਚਲਾਨ ਪੇਸ਼ ਕੀਤੇ ਫਰੀਦਕੋਟ ਦੀ ਅਦਾਲਤ ਵਿੱਚ ਉਸ ਆਫਸਰ ਦੀ ਜ਼ੁਬਾਨ ਤੇ ਤੁਸੀਂ ਸੁਣ ਲਿਆ ਕਿ ਸਾਡੀ ਆਪਣੀ ਸਰਕਾਰ ਭਗਵੰਤਪਾਨ ਦੀ ਔਰ ਅਰਵਿੰਦ ਕੇਜਰੀਵਾਲ ਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਉੱਤੇ ਰਵਈਆ ਮਗਰਲੀਆ ਸਰਕਾਰਾਂ ਨਾਲੋਂ ਵੀ ਮਾੜਾ ਵਾ ਤਾਂ ਕੁਦਰਤ ਇਹਨਾਂ ਦੇ ਕਰਮ ਵੀ ਵਾਚ ਕਰਦੀ ਹੈ ਦੋਸਤੋ ਤੁਹਾਨੂੰ ਸਭ ਨੂੰ ਪਤਾ ਵਾ ਕਿ ਅੱਜ 2.5 ਸਾਲ ਬੀਤਣ ਤੋਂ ਬਾਅਦ ਭਗਵੰਤਪਾਨ ਨੂੰ ਐਂ ਲੱਗਦਾ ਹੈ ਤਾਂ ਸਰਸਰੀ ਜਿਹਾ ਮੁੱਦਾ ਹੈਗਾ ਵਾ ਪਿਛਲੇ 2 ਸਾਲ ਤੋਂ ਜਿਹੜੀ ਡੇਰਾ ਸੱਚਾ ਸੌਦਾ ਸਾਧ ਦੀ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਸੀਗੀ ਐਜ਼ ਅ ਹੋਮ ਮਿਨਿਸਟਰ ਭਗਵੰਤ ਮਾਨ ਨੇ 2 ਸਾਲ ਉਸ ਨੂੰ ਦਬਾ ਕੇ ਰੱਖਿਆ। ਔਰ ਜਿਹੜੇ ਜਿੰਨੇ ਦੇਰਾ ਸੱਚਾ ਸੌਦਾ ਨੇ ਰਹਾਤਾ ਲਿਆਂ ਹਾਈ ਕੋਰਟ ਵਿੱਚ ਚਾਣ ਕੇ ਸਾਰੀਆਂ ਪ੍ਰੋਸੀਡਿੰਗਸ ਫਰੀਦਕੋਟ ਅਦਾਲਤ ਦੀਆਂ ਸਟੇ ਕਰਾਤੀਆਂ। ਪੰਜਾਬ ਸਰਕਾਰ ਬਹੁਤ ਢਿੱਲਮੱਠ ਕਰਕੇ ਬਾਅਦ ਵਿੱਚ ਸੁਪਰੀਮ ਕੋਰਟ ਜਾ ਕੇ ਉਹਦੀ ਟ੍ਰਾਇਲ ਦੁਬਾਰਾ ਹੋਣ ਸ਼ੁਰੂ ਹੋਣ ਦੇ ਕਿਸੇ ਮਤਲਬ ਕਿਨਾਰੇ ਤੇ ਨਹੀਂ ਹੈਲੇ ਵੀ। ਤੋਂ ਜੋ ਅਕਾਲੀ ਦਲ ਦੀ ਸਰਕਾਰ ਨੇ ਕੀਤਾ ਔਰ ਜੋ ਉਸ ਤੋਂ ਬਾਅਦ ਅਮਰਿੰਦਰ ਸਿੰਘ ਨੇ ਇਸ ਨੂੰ ਠੰਡੇ ਬਸਤੇ ਚ ਪਾ ਕੇ ਰੱਖਿਆ। ਉਹਦੋਂ ਤੋਂ ਵੱਧ ਆ ਜਿਹੜੀ ਸਰਕਾਰ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਉੱਤੇ ਲੋਕਾਂ ਦੇ ਨਾਲੇ ਕੋਝਾ ਮਜ਼ਾਕ ਕਰ ਰਹੀ ਆ ਲੇਕਿਨ ਮੈਂ ਫਿਰ ਕਹਿਣਾ ਕਿ ਉਹ ਕੁਦਰਤ ਦੀ ਅਦਾਲਤ ਉਹ ਵਾਹਿਗੁਰੂ ਬਹੁਤ ਬਿਆਨਤਾ ਉਹਨਾਂ ਨੇ ਆਪਣੇ ਆਪ ਹੀ ਇਨਸਾਫ ਹੌਲੀ ਹੌਲੀ ਇਸ ਗੱਲ ਵਿੱਚ ਲੈ ਲੈਣਾ ਇਹ ਗੱਲ ਭਗਵੰਤ ਮਾਨ ਤੇ ਕੇਚਰੀਵਾਲ ਨੂੰ ਯਾਦ ਰੱਖਣੀ ਚਾਹੀਦੀ ਕਿਉਂਕਿ ਮੇਰੇ ਖਿਆਲ ਸ਼ਾਇਦ ਉਹਨਾਂ ਨੇ ਕਿਹਾ ਸੀ 24 ਘੰਟਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ ਕਿਹੜੇ ਦੋਸ਼ੀ ਨੂੰ ਸਜ਼ਾ ਮਿਲੀ ਸਾਰੇ ਉਹੀ ਪੁਲਿਸ ਆਫੀਸਰਸ ਨੇ ਉਹੀ ਡੇਰਾ ਸੱਚਾ ਸੌਦ ਦਾ ਰੋਲ ਆ ਲੇਕਿਨ ਕਿਸੇ ਨੂੰ ਬਣਦੀ ਕੋਈ ਸਜ਼ਾ ਨਹੀਂ ਦਿੱਤੀ ਗਈ ਇਸ ਕਰ ਸਜ਼ਾ ਤਾਂ ਇਹਨਾਂ ਨੇ ਕੀ ਦੇਣੀ ਸੀ ਇਹਨਾਂ ਦਾ ਆਪਣਾ ਇੱਕ ਐਮਐਲਏ ਦਿੱਲੀ ਤੋਂ ਆਮ ਆਦਮੀ ਪਾਰਟੀ ਦਾ ਉਹ ਕੁਰਾਨ ਸ਼ਰੀਫ ਦੀ ਬੇਅਦਬੀ ਵਿੱਚ ਉਹ ਸੰਗਰੂਰ ਦੀ ਅਦਾਲਤ ਨੇ ਸਜ਼ਾ ਸੁਣਾਈ 2 ਸਾਲ ਦੀ ਇਹਨਾਂ ਨੇ ਉਹਦੇ ਖਿਲਾਫ ਵੀ ਕੋਈ ਐਕਸ਼ਨ ਨਹੀਂ ਲਿਆ ਮਤਲਬ ਇਹਨਾਂ ਵਾਸਤੇ ਗੁਰੂ ਕਾਂਤ ਸਾਹਿਬ ਦੀ ਬੇਅਦਬੀ ਜੋ ਕੋਈ ਪ੍ਰੋਬਲਮ ਨਹੀਂ ਗਈ ਇਹਨਾਂ ਦੇ ਵਾਸਤੇ ਕੁਰਾਨ ਸ਼ਰੀਫ ਦੀ ਬੇਅਦਬੀਆਂ ਕਰ ਜਾਣ ਇਹਨਾਂ ਦੇ ਖੁਦ ਐਮ ਐਲ ਏ ਤੇ ਅਦਾਲਤ ਵਿੱਚ ਸਜ਼ਾ ਦਿੱਤੀ ਜਾਵੇ ਇਹਨਾਂ ਵਾਸਤੇ ਉਹ ਵੀ ਕੋਈ ਮਾਇਨੇ ਨਹੀਂ ਕਾ ਤੋਂ ਮੈਂ ਤਾਂ ਇਹੀ ਕਹਿ ਸਕਦਾ ਵਾਂ ਕਿ ਸਮਾਂ ਇੱਕ ਦਿਨ ਜ਼ਰੂਰ ਆਵੇਗਾ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਸ ਤੇ ਸਿਆਸਤ ਕੀਤੀ ਆ ਜਿਨ੍ਹਾਂ ਨੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਿਆ ਵਾ ਉਹਨਾਂ ਦੇ ਕਰਮਾਂ ਦੇ ਫਲ ਇਸੇ ਹੀ ਜ਼ਿੰਦਗੀ ਦੇ ਵਿੱਚ ਇਸੇ ਹੀ ਦੌਰ ਦੇ ਵਿੱਚ ਇਹਨਾਂ ਨੂੰ ਅਵਸ਼ ਮਿਲੇਗੀ ਅੰਤ ਵਿੱਚ ਮੈਂ ਸਮੂਹ ਸਤਕਾਰਯੋਗ ਸਾਧ ਸੰਗਤ ਜਿਨੀ ਵੀ ਬੈਠੀ ਆ ਵਿਸ਼ਵ ਪੰਜਾਬ ਪੰਜਾਬੀ ਔਰ ਗੁਰੂ ਨਾਨਕ ਨਾਮ ਲੈਵਾ ਇਹ ਬਹੁਤ ਇੰਪੋਰਟੈਂਟ ਇਸ਼ੂ ਆ ਕਿਉਂਕਿ ਜੇ ਪੰਜਾਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਦੇ ਅਵਗਿਆ ਕਰਨ ਵਾਲਿਆ ਦੋਸ਼ੀਆਂ ਨੂੰ ਤੇ ਕਤਲ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲੇਗੀ ਤਾਂ ਫਿਰ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਬਾਕੀ ਦੁਨੀਆ ਜਾਂ ਭਾਰ ਦੇ ਹਿੱਸਿਆਂ ਵਿੱਚ ਕੀ ਆਸ ਕਰ ਸਕਦੇ ਆ ਤਾਂ ਮੈਂ ਤਾਂ ਇਹੀ ਕਹੂੰਗਾ ਕਿ ਇੱਕ ਸਪੈਸ਼ਲ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਤੁਰੰਤ ਭਗਵੰਤ ਮਾਨ ਨੂੰ ਬੁਲਾਉਣਾ ਚਾਹੀਦਾ ਵਾ ਥ੍ਰੈਡ ਵੇਅਰ ਡਿਸਕਸ਼ਨ ਇਹ ਘਟਿਆ ਟਾਈਪ ਪੋਲਿਟਿਕਲ ਸੋਚ ਵਾਲੀ ਨਹੀਂ ਕਿ ਇਹਨੂੰ ਨਹੀਂ ਬੋਲਣ ਦੇਣਾ ਇਹਨੂੰ ਨਹੀਂ ਬੋਲਣ ਦੇਣਾ ਇਹਦੇ ਤੇ ਪੂਰੀ ਇੱਕ ਬਹਿਸ ਹੋਣੀ ਚਾਹੀਦੀ ਆ ਔਰ ਇਹਦਾ ਨਿਚੋੜ ਕੱਢ ਕੇ ਜਿਹੜੇ ਦੋਸ਼ੀ ਸਾਡੇ ਸਾਹਮਣੇ ਨਜ਼ਰ ਆ ਰਹੇ ਸਾਨੂੰ ਸਾਰੇ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਉਹ ਜਲਦ ਤੋਂ ਜਲਦ ਮਿਲਣੀ ਚਾਹੀਦੀ ਨਹੀਂ ਤਾਂ ਮੈਂ ਫਿਰ ਦੁਬਾਰਾ ਦੁਬਾਰਾ ਇਹ ਕਹਿ ਰਿਹਾ ਕਿ ਹਸ਼ਰ ਹੋਈ ਹੋਵੇਗਾ ਜੋ ਮਗਰਲੇ ਹਾਕਮਾਂ ਦਾ ਆਪਾਂ ਨੂੰ ਨਜ਼ਰ ਆ ਰਿਹਾ ਤੁਸੀਂ ਦੇਖ ਰਹੇ ਹੋ BBC ਇੰਟਰਨੈਸ਼ਨਲ ਰੇਡੀਓ ਮੈਕਾਲਾ ਕਟਾਰੀਆ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਰੂਰ ਸਾਂਝੇ ਕਰਨਾ ਤੇ ਸਾਡਾ YouTube ਚੈਨਲ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ